ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਤਰੱਕੀਆਂ ਬਖਸ਼ੇ, ਖੁਸ਼ ਰੱਖੇ। ਤੇ ਅੱਜ ਦਿਨ ਹੈਗਾ ਹੈ ਜੀ ਵੀਰਵਾਰ ਦਾ, ਤੇ ਆਪਾਂ ਵਲੌਗ ਸਵੇਰ ਤੋਂ ਸਟਾਰਟ ਕੀਤਾ ਹੈ ਜੀ। ਸਵੇਰ ਤੋਂ ਤਾਂ ਨਹੀਂ ਕਹਿ ਸਕਦੇ ਵੀ ਆਪਾਂ 11:30 ਵਜੇ ਹੁਣ ਵਲੌਗ ਜਿਹੜਾ ਸਟਾਰਟ ਕੀਤਾ ਹੈ। ਤੇ ਇੱਧਰ ਆਪਾਂ ਪਹਿਲਾਂ ਪਸ਼ੂਆਂ ਨੂੰ ਪਾਣੀ ਧਾਣੀ ਪਿਆ ਕੇ ਇੱਧਰ ਬੰਨ੍ਹਤਾ ਏ, ਗੋਹਾ ਗੋਹਾ ਆਪਾਂ ਸੁੱਟ ਲਿਆ ਏ ਤੇ ਤਕਰੀਬਨ ਸਾਰੇ ਕੰਮ ਆਪਣੇ ਹੋ ਹੀ ਗਏ ਆ। ਇੱਧਰ ਕੱਪੜੇ ਵੀ ਆਪਾਂ ਧੋ ਲਏ ਆ ਸਾਰੇ। ਤੇ ਤੁਹਾਨੂੰ ਬਾਹਰ ਦਾ ਥੋੜ੍ਹਾ ਦਿਖਾਉਂਦੇ ਆ। ਟਰਾਲੀ ਆਪਾਂ ਇੱਥੇ ਬਾਹਰ ਖੱਲਤੀ ਏ, ਕਿਉਂਕਿ ਘਰੇ ਨਾ ਸੌੜ ਜੀ ਬਹੁਤ ਜ਼ਿਆਦਾ ਵੱਜੀ ਪਈ ਸੀ। ਤੇ ਬਾਕੀ ਜੀ ਹੁਣ ਨਾੜ ਨੂੜ ਸਾੜਨ ਵਾਲੇ ਆ। ਇੱਧਰ ਝੋਨਾ ਸਾਰਾ ਵੱਢਿਆ ਪਿਆ ਏ। ਤੇ ਆਪਣੇ ਗੁਆਂਢੀਆਂ ਦੇ ਕਮਰੇ ਵੀ ਤਿਆਰ ਹੋ ਰਹੇ ਨੇ। ਤੇ ਚਲੋ, ਜੋ ਵੀ ਭੈਣ ਭਾਈ ਚੈਨਲ ਤੇ ਨਵੇਂ ਹੋ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਕਰਕੇ ਜੀ ਜ਼ਰੂਰ ਦੱਸਿਓ ਕਿ ਵਲੌਗ ਕਿਵੇਂ ਦਾ ਲੱਗਿਆ। ਤੇ ਚਲੋ ਜੀ, ਹੁਣ ਮੈਂ ਖਾਣਾ ਬਣਾਉਣਾ ਸ਼ੁਰੂ ਕਰਦੀ ਹਾਂ। ਤੇ ਆਪਾਂ ਬਣਾਉਣੀ ਅੱਜ ਗੋਭੀ ਦੀ ਸਬਜ਼ੀ, ਤੇ ਅੱਜ ਫਿਰ ਮੈਂ ਉਬਾਲ ਕੇ ਹੀ ਬਣਾ ਰਹੀ ਹਾਂ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੀ ਜੀ। ਤੇ ਚਲੋ ਜੀ, ਇਹ ਆਏ ਜੀ ਗੋਭੀ ਤੇ ਆਲੂ ਆਪਾਂ ਉਬਾਲ ਲਏ ਆ। ਇਹ ਆ ਜੀ ਪਿਆਜ਼, ਲਸਣ, ਅਦਰਕ ਤੇ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਦੇ ਮੈਂ ਵੱਡੇ ਪੀਸ ਕੀਤੇ ਆ ਕਿਉਂਕਿ ਬੱਚੇ ਨਹੀਂ ਖਾਂਦੇ, ਤੇ ਇਸ ਕਰਕੇ ਮੈਂ ਇੱਦਾਂ ਦੇ ਪੀਸ ਜਿਹੜੇ ਵੱਡੇ ਕਰਤੇ। ਤੇ ਚਲੋ ਜੀ, ਆਪਾਂ ਸਬਜ਼ੀ ਬਣਾਉਣੀ ਸ਼ੁਰੂ ਕਰਦੇ ਹਾਂ। ਅੱਜ ਮੈਂ ਲੋਹੇ ਦੀ ਕੜਾਹੀ 'ਚ ਬਣਾਵਾਂਗੀ। ਇੱਧਰ ਜੀ ਆਪਾਂ ਰੱਖ ਲਈ ਆ ਕੜਾਹੀ ਤੇ ਇਹਦੇ 'ਚ ਪਾਉਂਦੇ ਆ ਸਰ੍ਹੋਂ ਦਾ ਤੇਲ। ਬਸ ਇੰਨਾ ਕੁ ਬਹੁਤ ਹੈ ਜੀ। ਤੇ ਮੇਰਾ ਟਰਾਈਪੋਡ ਟੁੱਟ ਗਿਆ ਏ ਤੇ ਇਸ ਕਰਕੇ ਨਾ ਮੈਨੂੰ ਹੱਥੇ ਫੜ ਕੇ ਕੈਮਰਾ, ਫੋਨ ਤੇ ਵੀਡੀਓ ਬਣਾਉਣੀ ਪੈਂਦੀ ਆ। ਥੋੜ੍ਹੀ ਜਿਹੀ ਔਖੀ ਤਾਂ ਲੱਗਦੀ ਆ, ਹਿੱਲ ਹੁੱਲ ਜਾਂਦੀ ਏ। ਤੇ ਬਾਕੀ ਚੱਲ ਜ਼ਰੂਰ ਕਮੈਂਟ ਕਰਕੇ ਦੱਸਿਓ ਮੇਰੀਆਂ ਭੈਣਾਂ ਕਿ ਇਸ ਤਰ੍ਹਾਂ ਵੀਡੀਓ ਸਹੀ ਬਣਦੀ ਹੈ ਕਿ ਨਹੀਂ ਲੱਗਦੀ। ਚਲੋ, ਤੇਲ ਨੂੰ ਆਪਾਂ ਗਰਮ ਹੋਣ ਲਈ ਰੱਖ ਦਿੰਦੇ ਹਾਂ। ਚਲੋ ਜੀ, ਤੇਲ ਹੋ ਗਿਆ ਗਰਮ ਤੇ ਆਪਾਂ ਇਹਦੇ 'ਚ ਪਾਣੇ ਆ ਇਹ ਵਾਲਾ ਸਮਾਨ, ਆਪਾਂ ਇਕੱਠਾ ਹੀ ਪਾ ਦਾਂਗੇ।
ਨਾਲ ਹੀ ਜੀ ਆਪਾਂ ਇੱਕ ਚਮਚ ਜੀਰੇ ਦਾ ਪਾਵਾਂਗੇ। ਤੇ ਨਾਲ ਹੀ ਜੀ ਥੋੜ੍ਹਾ ਜਿਹਾ ਚੁਟਕੀ ਭਰ ਹਿੰਗ ਪਾਵਾਂਗੇ। ਤੇ ਬਸ ਇੰਨੀ ਕੁ ਥੋੜ੍ਹੀ ਜਿਹੀ ਇੱਕ ਚੁੰਡੀ ਪਾਣੀ ਆਪਾਂ ਹਿੰਗ ਦੀ। ਇਹਦੇ ਨਾਲ ਟੇਸਟ ਜਿਹੜਾ ਬਹੁਤ ਵਧੀਆ ਬਣ ਜਾਂਦਾ ਹੈ ਤੇ ਵੈਸੇ ਆਪਾਂ ਨੂੰ ਵਾਈ ਵੀ ਤੋਂ ਬਚਾਉਂਦੀ ਆ। ਤੇ ਹਿੰਗ ਨੂੰ ਖਾਣੇ ਦੇ ਵਿੱਚ ਜ਼ਰੂਰ ਵਰਤਿਆ ਕਰੋ। ਕੋਈ ਵੀ ਵਾਈ ਵਾਲੀ ਸਬਜ਼ੀ ਆਪਾਂ ਬਣਾਉਂਦੇ ਆ ਨਾ, ਜਿਹਦੇ 'ਚ ਵਾਈ ਜ਼ਿਆਦਾ ਹੁੰਦੀ ਹੈ, ਤੇ ਉਹਦੇ 'ਚ ਹਿੰਗ ਜ਼ਰੂਰ ਵਰਤਿਆ ਕਰੋ। ਤੇ ਚਲੋ ਹੁਣ ਮੈਂ ਨਾ ਨਮਕ ਮਿਰਚੀ ਨਾਲ ਹੀ ਪਾ ਦਿੰਦੀ ਹਾਂ ਤੇ ਫਿਰ ਆਪਾਂ ਪਾਵਾਂਗੇ ਪੀਸ ਗੋਭੀ ਦੇ। ਤੇ ਮੈਂ ਗੋਭੀ ਨੂੰ ਨਮਕ ਪਾ ਕੇ ਉਬਾਲਿਆ ਸੀ ਤੇ ਇਸ ਕਰਕੇ ਆਪਾਂ ਨਮਕ ਥੋੜ੍ਹਾ ਜਿਹਾ ਘੱਟ ਪਾਵਾਂਗੇ। ਤੇ ਨਾਲ ਹੀ ਹਲਦੀ ਪਾ ਦਿੰਦੇ ਹਾਂ ਤੇ ਨਾਲ ਪਾਵਾਂਗੇ ਜੀ ਧਨੀਆ ਦਾ ਮਸਾਲਾ। ਆਪਾਂ ਜੀ ਕੋਈ ਵੀ ਹੋਰ ਬਾਹਰ ਦਾ ਗਰਮ ਮਸਾਲਾ ਵਗੈਰਾ ਨਹੀਂ ਵਰਤਦੇ, ਆਪਾਂ ਘਰ ਦਾ ਧਨੀਆ ਦਾ ਮਸਾਲਾ ਹੀ ਵਰਤੀਦਾ ਹੈ। ਤੇ ਹਰੀਆਂ ਮਿਰਚਾਂ ਪਾਈਆਂ ਆ, ਇਸ ਕਰਕੇ ਮੈਂ ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ ਪਾਵਾਂਗੀ, ਤੇਜ਼ ਨਾ ਹੋ ਜਾਣ। ਤੇ ਮੈਂ ਪਿਛਲੀ ਇੱਕ ਵੀਡੀਓ ਵੀ ਪਾਈ ਸੀ ਗੋਭੀ ਦੀ ਸਬਜ਼ੀ ਤੇ। ਤੇ ਗੋਭੀ ਦੀ ਸਬਜ਼ੀ ਜੀ ਇਸ ਤਰ੍ਹਾਂ ਬਣਾਉਣ ਨਾਲ ਨਾ ਫਿਰ ਆਪਾਂ ਨੂੰ ਵਾਈ ਨਹੀਂ ਬਣਦੀ ਤੇ ਆਪਾਂ ਖਾ ਸਕਣੇ ਆ ਜੀ, ਕਿਉਂਕਿ ਗੋਭੀ ਦੀ ਸਬਜ਼ੀ 'ਚ ਜਿਹੜੀ ਵਾਈ ਬਹੁਤ ਜ਼ਿਆਦਾ ਹੁੰਦੀ ਹੈ ਤੇ ਵਾਈ ਵਾਲੀ। ਤੇ ਇੱਕ ਮਿੰਟ ਹੁਣ ਮੈਂ ਲਾ ਕੇ ਫਿਰ ਦਿਖਾਉਂਦੀ ਹਾਂ। ਕਿੰਨੀ ਸੋਹਣੀ ਨਿਖਰੀ ਨਿਖਰੀ ਸਬਜ਼ੀ ਆਪਣੀ ਬਣ ਗਈ ਏ। ਤੇ ਇਹਨੂੰ ਥੋੜ੍ਹਾ ਜਿਹਾ ਆਪਾਂ ਸੇਕਾ ਲਾਵਾਂਗੇ ਕਿਉਂਕਿ ਉਬਾਲੀ ਹੋਈ ਏ ਤੇ ਥੋੜ੍ਹੀ ਦੇਰ ਹੀ ਆਪਾਂ ਇਹਨੂੰ ਹੋਰ ਰੱਖਣਾ ਹੈ ਅੱਗ ਤੇ, ਉੱਤੋਂ ਢੱਕ ਦਿੰਦੇ ਹਾਂ ਤੇ ਇਹ ਬਣ ਕੇ ਤਿਆਰ ਹੋ ਜਾਵੇਗੀ। ਕਰ ਰਹੇ ਤਿਆਰ ਤੇ ਖਾਂਦੇ ਆ ਇੱਕ ਵਾਰੀ ਖਾਣਾ ਤੇ ਫਿਰ ਕਰਾਂਗੇ ਹੋਰ ਕੰਮ। ਤੇ ਸਬਜ਼ੀ ਦੇਖਦੇ ਆ ਕਿਵੇਂ ਬਣੀ ਆ।
ਜੀ ਆਪਾਂ ਪਹੁੰਚ ਆਏ ਹਾਂ ਜੀ ਛੱਤ ਤੇ ਹੁਣ। ਆਹ ਦੇਖੋ, ਮੈਂ ਉਸ ਦਿਨ ਇਸ ਤਰ੍ਹਾਂ ਢੱਕੀਆਂ ਸੀ ਪਾਥੀਆਂ ਤੇ ਇਹਨਾਂ ਨੂੰ ਹੁਣ ਮੈਂ ਪਾਉਂਦੀ ਹਾਂ ਸੁੱਕਣੇ। ਚਲੋ ਜੀ, ਆਪਾਂ ਗੋਹੇ ਦਿੱਤੇ ਨੇ ਲਾ ਸਾਰੇ ਤੇ ਹੁਣ ਦੋ ਕੁ ਧੁੱਪਾਂ ਲੱਗਣ ਦੀਆਂ, ਸੁੱਕ ਜਾਣਗੇ। ਤੇ ਹੁਣ ਚੱਲਦੇ ਹਾਂ ਨੀਚੇ। ਆਹ ਦੇਖੋ ਟਰਾਈਪੋਡ ਮੇਰਾ, ਸਾਬਣ ਲਾਇਆ ਹੋਇਆ ਹੈ, ਸਾਬਣ ਦੇ ਵਿੱਚ ਫਸਾਇਆ, ਇਹਦੀਆਂ ਲੱਤਾਂ ਜੇ ਟੁੱਟ ਗਈਆਂ ਸੀ। ਤੇ ਇੱਥੋਂ ਤਾਂ ਠੀਕ ਹੈ ਸਾਰਾ, ਉੱਪਰੋਂ ਤਾਂ। ਤੇ ਆਹ ਟਿਕਦਾ ਨਹੀਂ, ਫੋਨ ਨਾਲ ਲਾ ਦਿਆਂ ਨਾ ਤੇ ਟਿਕਦਾ ਨਹੀਂ, ਡਿੱਗ ਪੈਂਦਾ ਹੈ। ਹੁਣ ਇਹ ਵੀ ਨਵਾਂ ਲੈਣਾ ਪੈਣਾ ਹੈ। ਚਲੋ ਲੈ ਲਾਂਗੇ। ਤੇ ਆਹ ਪਾਥੀਆਂ ਕੁਛ ਇੱਥੇ ਰੱਖੀਆਂ ਸੀ, ਉਸ ਦਿਨ ਬਾਰਿਸ਼ ਆਈ ਨਾ, ਗੱਟੇ ਪਾ ਕੇ ਤੇ ਇੱਥੇ ਮੈਂ ਪੌੜੀ ਤੇ ਰੱਖਤੇ ਸੀ, ਮੈਂ ਭਿੱਜ ਨਾ ਜਾਣ। ਸਮਾਨ ਘਰਾਂ ਦਾ ਵੇਂਹਦਾ ਹੀ ਕੋਈ ਨਹੀਂ ਤੇ ਬਹੁਤ ਬਣ ਜਾਂਦਾ। ਤੇ ਪੌੜੀ ਤੇ ਅਸੀਂ ਰੱਖੀ ਬੈਠੇ ਹਾਂ ਇੱਧਰ ਲਸਣ, ਇਹ ਲਸਣ ਵੀ ਲਾਣਾ ਹੈ। ਤੇ ਕੰਮ ਬੜੇ ਜ਼ਿਆਦਾ ਵਧੇ ਪਏ ਨੇ, ਗੁਰਜੋਤ ਦੇ ਪਾਪਾ ਨੂੰ ਟਾਈਮ ਨਹੀਂ ਹੈਗਾ। ਤੇ ਕੱਲ੍ਹ ਆਲੂ ਤਾਂ ਬੀਜ ਆਏ ਨੇ ਤੇ ਬਾਕੀ ਸਬਜ਼ੀਆਂ ਅਜੇ ਰਹਿੰਦੀਆਂ ਨੇ ਬੀਜਣ ਵਾਲੀਆਂ। ਤੇ ਇਹ ਲਸਣ ਹੁਣ ਬਣਾ ਕੇ ਰੱਖਿਆ ਪਿਆ ਏ, ਇਹ ਲਾ ਕੇ ਆਵਾਂਗੇ। ਹੁਣ ਦੇਖੋ ਉਹਨੂੰ ਕਦੋਂ ਟਾਈਮ ਲੱਗਦਾ ਹੈ, ਨਹੀਂ ਤਾਂ ਮੈਂ ਹੀ ਲਾਵਾਂਗੀ ਫਿਰ ਇਕੱਲੀ ਜਣੀ। ਤੇ ਚਲੋ ਕੋਈ ਨਹੀਂ, ਹੌਲੇ ਹੌਲੇ ਹੁੰਦੇ ਜਾਣਗੇ। ਇੱਧਰ ਜੀ ਆਪਾਂ ਨਾ ਅੱਜ ਮਿਰਚਾਂ ਧੋ ਕੇ ਤੇ ਉਹ ਵੀ ਸੁੱਕਣੇ ਪਾਈਆਂ ਆ, ਆਪਾਂ ਭਿਆਵਾਂਗੇ ਫਿਰ। ਤੇ ਮੈਂ ਧੋ ਕੇ ਹੀ ਬਣਾਉਂਦੀ ਹੁੰਦੀ ਹਾਂ ਕਿਉਂਕਿ ਧੂੜ ਮਿੱਟੀ ਜਿਹੀ ਹੁੰਦੀ ਹੈ ਤੇ ਉਹ ਸਾਰੀ ਨਿਕਲਦੀ ਵਧੀਆ। ਤੇ ਇਸ ਕਰਕੇ ਜੀ ਆਪਾਂ ਧੋ ਦਿੱਤੀਆਂ ਸੀ ਮਿਰਚਾਂ ਤੇ ਇੱਥੇ ਆਪਾਂ ਸੁੱਕਣੇ ਪਾਤੀਆਂ। ਕੱਲ੍ਹ ਨੂੰ ਛੱਤ ਤੇ ਪਾਵਾਂਗੇ, ਫਿਰ ਵਧੀਆ ਸੁੱਕ ਜਾਣਗੀਆਂ। ਤੇ ਚਲੋ ਜੀ, ਹੁਣ ਆਪਾਂ ਕੱਪੜੇ ਲਾਹ ਕੇ ਤੇ ਨਾਲ ਦੀ ਨਾਲ ਜੀ ਆਪਾਂ ਇਹਨਾਂ ਨੂੰ ਤਹਿ ਲਾ ਕੇ ਰੱਖ ਲਾਂਗੇ। ਜੇ ਇਵੇਂ ਪਏ ਰਹਿਣ ਨਾ ਤੇ ਬਹੁਤ ਖਲਾਰਾ ਬਣ ਜਾਂਦਾ ਹੈ ਨਾ। ਚਲੋ ਜੀ, ਹੁਣ ਆਪਾਂ ਚਲੇ ਗਏ ਸੀ ਖੇਤ ਤੇ ਟਾਈਮ ਹੋ ਗਿਆ ਸੀ ਜੀ ਸ਼ਾਮ ਦਾ 3 ਵਜੇ ਦਾ। ਤੇ ਪਸ਼ੂ ਆਪਣੇ ਕਾਹਲੇ ਪਈ ਜਾਂਦੇ ਸੀ ਪੱਠਿਆਂ ਵਾਸਤੇ ਤੇ ਉਹਨਾਂ ਨੂੰ ਲੱਗੀ ਪਈ ਸੀ ਭੁੱਖ। ਤੇ ਆਪਾਂ ਸੋਚਿਆ ਕਿ ਇੱਕ ਵਾਰੀ ਆਪਾਂ ਪੱਠੇ ਵੱਢ ਕੇ ਲਿਆ ਕੇ ਪਾ ਕੇ ਹੁਣ ਫਿਰ ਹੋਰ ਕੋਈ ਕੰਮ ਕਰਾਂਗੇ। ਤੇ ਇਸ ਕਰਕੇ ਜੀ ਮੇਰੇ ਨਾਲ ਗੁਰਜੋਤ ਵੀ ਆ ਗਈ ਤੇ ਗੁਰਸੀਰਤ ਵੀ ਆ ਗਈ। ਇਹਨਾਂ ਨੂੰ ਸਕੂਲ ਤੋਂ ਛੁੱਟੀ ਹੋ ਗਈ ਸੀ 2:30 ਵਜੇ ਤੇ ਇਹਨਾਂ ਆ ਕੇ ਤੇ ਖਾਣਾ ਖਾ ਕੇ ਤੇ ਮੇਰੇ ਨਾਲ ਆ ਗਈਆਂ ਪੱਠੇ ਵੱਢਣ ਖੇਤ।
ਤੇ ਅੱਗੇ ਤਾਂ ਜੀ ਸਾਨੂੰ ਫਿਕਰ ਨਹੀਂ ਰਹਿੰਦਾ ਪੱਠਿਆਂ ਦਾ, ਸਾਡੇ ਡੈਡੀ ਵੱਢ ਲੈਂਦੇ ਆ ਤੇ ਅੱਜ ਉਹ ਵੀ ਕੰਮ ਤੇ ਚਲੇ ਗਏ। ਤੇ ਇੱਧਰੋਂ ਗੁਰਜੋਤ ਦੇ ਪਾਪਾ ਨੂੰ ਤਾਂ ਹੁਣ ਟਾਈਮ ਹੀ ਨਹੀਂ ਹੈਗਾ, ਜਿੰਨਾ ਚਿਰ ਕਣਕਾਂ ਨਹੀਂ ਬੀਜੀਆਂ ਜਾਂਦੀਆਂ ਤੇ ਉਨੀ ਦੇਰ ਉਹਨਾਂ ਦਾ ਘਰੇ ਕੰਮ ਕਰਨਾ ਔਖਾ ਏ। ਉਹਨਾਂ ਹੁਣ ਇਕੱਲਾ ਟਰੈਕਟਰ ਹੀ ਚਲਾਉਣਾ ਏ ਸਾਰਾ ਦਿਨ। ਤੇ ਬਾਕੀ ਜੀ ਉਹ ਵੀ ਬਹੁਤ ਜ਼ਿਆਦਾ ਥੱਕ ਜਾਂਦੇ ਨੇ, ਸ਼ਾਮ ਨੂੰ ਆਉਂਦੇ ਨੇ ਘਰੇ ਤਾਂ ਬਹੁਤ ਬੁਰਾ ਹਾਲ ਹੋਇਆ ਹੁੰਦਾ ਉਹਨਾਂ ਦਾ। ਬਾਕੀ ਹੁਣ ਕੰਮ ਵੀ ਤਾਂ ਕਰਨਾ ਪੈਣਾ ਏ। ਟਰੈਕਟਰ ਦੀਆਂ ਕਿਸ਼ਤਾਂ ਵੀ ਲਾਹਣੀਆਂ ਨੇ ਤੇ ਕਿਰਾਏ ਦਾ ਕੰਮ ਆਪਾਂ ਕਰੀਦਾ ਜੀ। ਤੇ ਹੁਣ ਕਣਕ ਦੀ ਬਿਜਾਈ ਜਿਹੜੀ ਹੋ ਰਹੀ ਏ। ਤੇ ਚਲੋ ਪਰਮਾਤਮਾ ਕੋਲੋਂ ਆਪਾਂ ਫਿਰ ਤੋਂ ਤੰਦਰੁਸਤੀ ਮੰਗਦੇ ਹਾਂ, ਹੈ ਨਾ, ਵੀ ਕੰਮ ਤਾਂ ਆਪਾਂ ਕਰਨੇ ਹੀ ਕਰਨੇ ਆ। ਤੇ ਚੱਲ ਕੋਈ ਨਹੀਂ। ਤੇ ਇੱਧਰ ਹੁਣ ਆਪਾਂ ਪੱਠੇ ਵੱਢ ਕੇ ਤੇ ਫਿਰ ਲਿਜਾਵਾਂਗੇ ਘਰੇ। ਤੇ ਗੁਰਸੀਰਤ ਇੱਥੇ ਵੀਡੀਓ ਬਣਾ ਰਹੀ ਸੀ। ਚਲੋ ਜੀ, ਆਪਾਂ ਹੁਣ ਇੱਥੇ ਪੱਠੇ ਵੱਢ ਲਏ ਆ ਤੇ ਤੁਰ ਪਏ ਆ ਜੀ ਘਰਾਂ ਨੂੰ ਲੈ ਕੇ। ਤੇ ਇੱਧਰ ਸਾਡੇ ਪੱਠੇ ਵੇਖ ਕੇ ਨਾ ਤੇ ਗੁਆਂਢੀਆਂ ਦੇ ਪਸ਼ੂ ਰਿੰਗਣ ਲੱਗ ਗਏ ਕਿ ਸਾਨੂੰ ਪਾਓ। ਤੇ ਭਾਈ ਅਸੀਂ ਤਾਂ ਹੁਣ ਆਵਦਿਆਂ ਨੂੰ ਮਸੇ ਪਾਵਾਂਗੇ, ਤੁਹਾਨੂੰ ਨਹੀਂ ਪਾਏ ਜਾਣੇ। ਤੇ ਇੱਧਰ ਜੀ ਆਪਾਂ ਫਿਰ ਘਰੇ ਆ ਗਏ ਸੀ ਲੈ ਕੇ। ਤੇ ਪਹਿਲਾਂ ਅਸੀਂ ਹੱਥਾਂ ਤੇ ਸੋਚਿਆ ਕਿ ਟੋਕਾ ਗੇੜ ਕੇ ਕੁਤਰ ਲਾਂਗੇ, ਬਾਕੀ ਵੀ ਫਿਰ ਨਾ ਅਸੀਂ ਸੋਚਿਆ ਕਿ ਲੇਟ ਹੋ ਜਾਵਾਂਗੇ, ਟਾਈਮ ਲੱਗ ਜਾਵੇਗਾ। ਤੇ ਇਸ ਕਰਕੇ ਜੀ ਅਸੀਂ ਮੋਟਰ ਵਾਲਾ ਟੋਕਾ ਹੀ ਚਲਾ ਲਿਆ ਤੇ ਮੋਟਰ ਤੇ ਹੀ ਪੱਠੇ ਕੁਤਰ ਲਾਂਗੇ ਹੁਣ। ਤੇ ਚਲੋ ਜੀ, ਵੀਡੀਓ ਦੇ ਨਾਲ ਜ਼ਰੂਰ ਬਣੇ ਰਹੋ ਜੀ, ਐਂਡ ਤੱਕ ਜ਼ਰੂਰ ਦੇਖਿਓ। ਤੇ ਆਪਾਂ ਫਿਰ ਤੋਂ ਤੁਹਾਨੂੰ ਰਿਕੁਐਸਟ ਕਰਦੇ ਹਾਂ ਕਿ ਜੋ ਵੀ ਭੈਣ ਭਾਈ ਚੈਨਲ ਤੇ ਨਵੇਂ ਹੋ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਆਪਾਂ ਜੀ ਇੰਟਰਸਟਿੰਗ ਵੀਡੀਓ ਹੀ ਪਾਇਆ ਕਰਾਂਗੇ, ਬੋਰਿੰਗ ਵੀਡੀਓ ਨਹੀਂ ਪਾਉਂਦੇ। ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਲੱਗਦੀ ਏ, ਤੇ ਲਾਈਕ ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਤੇ ਨਾਲ ਹੀ ਜੀ ਬੈਲ ਵਾਲਾ ਬਟਨ ਜ਼ਰੂਰ ਪ੍ਰੈਸ ਕਰਿਆ ਕਰੋ, ਨੋਟੀਫਿਕੇਸ਼ਨ ਔਨ ਕਰਿਆ ਕਰੋ, ਤਾਂ ਹੀ ਵੀਡੀਓ ਪਹੁੰਚਦੀ ਹੈ ਟਾਈਮ ਸਿਰ। ਤੇ ਆਪਣੀ ਵੀਡੀਓ ਜੀ ਆ ਜਾਂਦੀ ਆ ਜਿਸ ਤਰ੍ਹਾਂ ਸ਼ਾਮ ਨੂੰ 7 ਵਜੇ ਵੀਡੀਓ ਆ ਜਾਂਦੀ ਆ, ਤੇ ਜ਼ਰੂਰ ਦੇਖ ਲਿਆ ਕਰੋ ਜੀ। ਟਾਈਮ ਕੱਢ ਕੇ ਆਪਣਾ ਕੀਮਤੀ ਸਮਾਂ ਜ਼ਰੂਰ ਦਿਆ ਕਰੋ ਜੀ, 10-15 ਮਿੰਟ, ਤੇ ਵੀਡੀਓ ਜ਼ਰੂਰ ਦੇਖਿਆ ਕਰੋ।
ਚਲੋ ਜੀ, ਹੁਣ ਆਪਾਂ ਇੱਥੇ ਪੱਠੇ ਕੁਤਰ ਲੈਂਦੇ ਹਾਂ ਤੇ ਆਪਾਂ ਜੀ ਅੱਗੇ ਦਾ ਪ੍ਰੋਸੈਸ ਵੀ ਤੁਹਾਨੂੰ ਪੂਰਾ ਦਿਖਾਵਾਂਗੇ, ਪੱਠੇ ਪਾਉਣ ਦਾ ਵੀ। ਚਲੋ ਜੀ, ਇੱਥੇ ਪੱਠੇ ਆਪਾਂ ਕੁਤਰ ਲਏ ਨੇ ਤੇ ਹੁਣ ਪਾਵਾਂਗੇ ਜੀ ਖੁਰਲੀ 'ਚ। ਗੁਰਸੀਰਤ ਹੀ ਚਕਾ ਕੇ ਵਿੱਚ ਰਖਾਵੇਗੀ ਤੇ ਮੈਂ ਇੱਕ ਵਾਰ ਤੂੜੀ ਵਿੱਚ ਖੁਰਲੀ ਤੇ ਰੱਖ ਲੈਂਦੀ ਹਾਂ ਤੇ ਆਪਾਂ ਵਿੱਚ ਤੂੜੀ ਰਲਾਵਾਂਗੇ। ਤੇ ਅਸੀਂ ਤਾਂ ਜੀ ਇਹਨੂੰ ਤੂੜੀ ਕਹਿੰਦੇ ਆ, ਕਈ ਪਤਾ ਨਹੀਂ ਹੋਰ ਵੀ ਨਾਂ ਬੋਲਦੇ ਆ। ਤੇ ਗੁਰਸੀਰਤ ਨੇ ਜੀ ਵਿੱਚ ਆਪਾਂ ਨੂੰ ਪੱਠੇ ਰਖਾ ਤੇ ਸੀ ਕਿਉਂਕਿ ਭਾਰੇ ਸੀਗੇ। ਸਰ੍ਹੋਂ ਦੇ ਆ, ਜ਼ਿਆਦਾ ਸਰ੍ਹੋਂ ਹੀ ਹੋਈ ਆ, ਬਰਸੀਨ ਤਾਂ ਉੱਗੀ ਘੱਟ ਏ। ਸਰ੍ਹੋਂ ਹੀ ਆ, ਉਹ ਵੀ ਕਣੀ ਸਾਗ ਵਾਲਿਆਂ ਨੇ ਤੋੜ ਲਈ ਤੇ ਪੱਠੇ ਬਹੁਤ ਮੱਧੇ ਗਏ। ਚਲੋ ਕਿਸੇ ਨੂੰ ਰੋਕ ਵੀ ਨਹੀਂ ਸਕਦੇ ਨਾ ਹੁਣ ਸਾਗ ਤੋੜਨ ਤੋਂ ਵੀ। ਤੇ ਚਲੋ ਜੀ, ਆਪਾਂ ਪੱਠੇ ਇੱਥੇ ਰਲਾ ਲਏ ਆ ਤੇ ਹੁਣ ਮੱਝਾਂ ਆਪਾਂ ਬੰਨ੍ਹ ਰਹੇ ਹਾਂ। ਤੇ ਮੈਂ ਗੁਰਸੀਰਤ ਨੂੰ ਹੱਸ ਰਹੀ ਸੀ, ਉਹ ਨਾ ਪਸ਼ੂਆਂ ਤੋਂ ਬਹੁਤ ਡਰਦੀ ਏ ਤੇ ਵੀਡੀਓ ਬਣਾਉਂਦੀ ਬਣਾਉਂਦੀ ਨਾ ਪਿੱਛੇ ਨੂੰ ਭੱਜ ਜਾਂਦੀ ਏ ਜਦੋਂ ਵੀ ਆਪਾਂ ਕੱਟੀਆਂ ਮੈਂ ਛੱਡਦੀ ਹਾਂ। ਤੇ ਇਸ ਕਰਕੇ ਆਪਾਂ ਉਹ ਦੂਸਰੀ ਕੱਟੀ ਛੱਡੀ ਸੀ ਨਾ ਤੇ ਭੱਜ ਗਈ ਪਿੱਛੇ ਨੂੰ। ਬਹੁਤ ਡਰਦੀ ਏ ਤੇ ਗੁਰਜੋਤ ਨਹੀਂ ਡਰਦੀ ਮੱਝਾਂ ਤੋਂ ਤੇ ਗੁਰਸੀਰਤ ਨਹੀਂ ਨੇੜੇ ਜਾਂਦੀ। ਤੇ ਚਲੋ ਜੀ, ਹੁਣ ਆਪਾਂ ਇੱਥੇ ਆ ਕੇ ਨਾ ਬਣਾ ਲਈ ਸੀ ਚਾਹ। ਤੇ ਮੈਂ ਗੁਰਸੀਰਤ ਨੂੰ ਪਹਿਲਾਂ ਬੋਲਿਆ ਸੀ ਕਿ ਪੁੱਤ ਚਾਹ ਬਣਾ ਦੇ, ਮੈਂ ਕਿਹਾ ਮੈਂ ਵੀ ਥੱਕੀ ਪਈ ਹਾਂ ਸਵੇਰ ਦੇ, ਹੈ ਨਾ, ਇਕੱਲਾ ਬੰਦਾ ਕੰਮ ਕਰ ਕਰਕੇ ਬਹੁਤ ਬੁਰਾ ਹਾਲ ਹੋ ਜਾਂਦਾ ਹੈ ਜੀ, ਪੁੱਛੋ ਹੀ ਨਾ, ਜਿਨ੍ਹਾਂ ਦੇ ਘਰਾਂ ਦੇ ਇਕੱਲਿਆਂ 'ਤੇ ਖਿਲਾਰਾ ਹੈ ਸਾਰਾ ਘਰ ਦਾ, ਤੇ ਬਹੁਤ ਔਖਾ ਹੁੰਦਾ ਹੈ ਜੀ। ਚਲੋ ਕੋਈ ਨਹੀਂ, 4 ਦਿਨ ਤਾੜੇ ਦੇ ਗਏ ਆ ਤੇ ਜਿਹਦੇ ਕਰਕੇ ਆਪਾਂ ਨੂੰ ਪਸ਼ੂ ਵੀ ਸੰਭਾਲਣੇ ਪੈਂਦੇ ਨੇ। ਤੇ ਹੁਣ ਅੱਗੇ ਵੀ ਕੰਮ ਘੱਟ ਜਾਵੇਗਾ ਤੇ ਫਿਰ ਇਹ ਆਪੇ ਸੰਭਾਲ ਲਿਆ ਕਰਨਗੇ।
ਤੇ ਚਲੋ ਹੁਣ ਮੈਂ ਇੱਥੇ ਚਾਹ ਬਣਾ ਲਈ ਸੀ। ਚਾਹ ਬਣਾ ਕੇ ਤੇ ਮੈਂ ਸੋਚਿਆ ਇੱਕ ਵਾਰੀ ਮੰਮੀ ਨੂੰ ਦੇ ਆਉਂਦੇ ਹਾਂ ਤੇ ਫਿਰ ਮੈਂ ਪੀਵਾਂਗੀ। ਤੇ ਆਪਾਂ ਜੀ ਅੱਜ ਦੇ ਵਲੌਗ ਦਾ ਕਰਦੇ ਹਾਂ ਇੱਥੇ ਹੀ ਐਂਡ। ਤੇ ਜੇ ਵਲੌਗ ਵਧੀਆ ਲੱਗਿਆ ਹੋਵੇ, ਲਾਈਕ, ਸ਼ੇਅਰ, ਕਮੈਂਟ ਕਰਕੇ ਜੀ ਜ਼ਰੂਰ ਦੱਸਿਓ। ਤੇ ਮਿਲਾਂਗੇ ਨਵੀਂ ਵੀਡੀਓ ਦੇ ਵਿੱਚ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।